ਅਸੀਂ ਅੱਜ ਇਹ ਚੇਤਾਵਨੀ ਦਿੱਤੀ ਸੀ ਕਿ ਵੀ ਅਸੀਂ ਫਾਜ਼ਿਲਕਾ ਦੇ ਵਿੱਚ ਸੀਐਮ ਸਾਹਿਬ ਦਾ ਕੋਈ ਵੀ ਫੰਕਸ਼ਨ ਨਹੀਂ ਹੋਣ ਦਿਆਂਗੇ, ਤੇ ਜੇ ਦਸ ਤਰੀਕ ਨੂੰ ਸਾਡੀਆਂ ਮੰਗਾਂ ਦਾ ਕੋਈ ਸਾਰਥਕ ਹੱਲ ਸਾਨੂੰ ਲਿਖਤ ਰੂਪ ਦੇ ਵਿੱਚ ਨਹੀਂ ਦਿੱਤਾ ਜਾਂਦਾ, ਤਾਂ ਅਸੀਂ ਗਿਆਰਾਂ ਤਰੀਕ ਨੂੰ ਸੂਬਾ ਪੱਧਰੀ ਰੋਸ ਰੈਲੀ ਜਿਹੜੀ ਆ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕਰ ਰਹੇ ਹਾਂ, ਜਿੱਥੇ ਅਸੀਂ ਪੰਜਾਬ ਕਾਂਗਰਸ ਪ੍ਰਧਾਨ ਨਵਜੋਤ ਸਿੰਘ ਸਿੱਧੂ ਤੇ ਓਪੀ ਸੋਨੀ ਜੀ ਦੀ ਰਿਹਾਇਸ਼ ਨੂੰ ਘੇਰਾ ਪਾਵਾਂਗੇ। ਨਹੀਂ ਜੀ, ਬਿਲਕੁਲ ਸਰਕਾਰ ਜਿਹੜੀ ਹੈ ਉਹ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ।
ਰੱਖ ਦਿਆਂਗੇ,
ਹੁਣ ਕੋਵਿਡ ਸੈਂਪਲਿੰਗ ਹੈ, ਕੋਵਿਡ ਟੀਕਾਕਰਨ ਹੈ, ਬੁਰੀ ਤਰ੍ਹਾਂ ਪ੍ਰਭਾਵਿਤ ਹੈ। ਇਮਿਊਨਾਈਜੇਸ਼ਨ, ਰੂਟੀਨ ਇਮਿਊਨਾਈਜੇਸ਼ਨ ਹੈ ਜਿਹੜੀ, ਉਹ ਵੀ ਪੂਰੀ ਤਰ੍ਹਾਂ ਪ੍ਰਭਾਵਿਤ ਹੈ, ਪਰ ਫਿਰ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਦਸ ਤਰੀਕ ਦੀ ਮੀਟਿੰਗ ਦੇ ਲਈ ਅਸੀਂ ਆਸਵੰਦ ਜ਼ਰੂਰ ਹਾਂ, ਪਰ ਬਹੁਤੀ ਜ਼ਿਆਦਾ ਉਮੀਦ ਨਹੀਂ ਹੈ ਸਾਨੂੰ। ਨਹੀਂ ਜੀ, ਬਿਲਕੁਲ ਸਰਕਾਰ ਜਿਹੜੀ ਹੈ ਉਹ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ। ਅਸੀਂ ਆਪਣੀ ਕੰਟੀਨਿਊਸ ਜਿਹੜੀਆਂ ਸਟੇਟ ਕਮੇਟੀ ਤੋਂ ਸਾਨੂੰ ਹਦਾਇਤਾਂ ਮਿਲ ਰਹੀਆਂ ਨੇ, ਉਹਦੇ ਤਹਿਤ ਅਸੀਂ ਕਰ ਰਹੇ ਹਾਂ, ਆਪਣਾ Protest ਜਾਰੀ ਰੱਖ ਰਹੇ ਹਾਂ। ਹੁਣ ਸਰਕਾਰ ਨੇ ਸਾਨੂੰ ਦਸ ਤਰੀਕ ਨੂੰ ਜਿਹੜੀ ਹੈ ਕੰਪਲੀਟ ਪੈਨਲ ਮੀਟਿੰਗ ਦਿੱਤੀ ਹੈ ਸੀਐਮ ਸਾਹਿਬ ਨਾਲ, ਕਿਉਂਕਿ ਅਸੀਂ ਅੱਜ ਇਹ ਚੇਤਾਵਨੀ ਦਿੱਤੀ ਸੀ ਕਿ ਵੀ ਅਸੀਂ ਫਾਜ਼ਿਲਕਾ ਦੇ ਵਿੱਚ ਸੀਐਮ ਸਾਹਿਬ ਦਾ ਕੋਈ ਵੀ ਫੰਕਸ਼ਨ ਨਹੀਂ ਹੋਣ ਦਿਆਂਗੇ, ਤੇ ਜੇ ਦਸ ਤਰੀਕ ਨੂੰ ਸਾਡੀਆਂ ਮੰਗਾਂ ਦਾ ਕੋਈ ਸਾਰਥਕ ਹੱਲ ਸਾਨੂੰ ਲਿਖਤ ਰੂਪ ਦੇ ਵਿੱਚ ਨਹੀਂ ਦਿੱਤਾ ਜਾਂਦਾ, ਤਾਂ ਅਸੀਂ ਗਿਆਰਾਂ ਤਰੀਕ ਨੂੰ ਸੂਬਾ ਪੱਧਰੀ ਰੋਸ ਰੈਲੀ ਜਿਹੜੀ ਆ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕਰ ਰਹੇ ਹਾਂ, ਜਿੱਥੇ ਅਸੀਂ ਪੰਜਾਬ ਕਾਂਗਰਸ ਪ੍ਰਧਾਨ ਨਵਜੋਤ ਸਿੰਘ ਸਿੱਧੂ ਤੇ ਓਪੀ ਸੋਨੀ ਜੀ ਦੀ ਰਿਹਾਇਸ਼ ਨੂੰ ਘੇਰਾ ਪਾਵਾਂਗੇ।
ਤੇ ਪਿਛਲੇ ਸਮੇਂ 'ਚ ਕਿੱਦਾਂ ਦਾ ਤਜਰਬਾ ਰਿਹਾ, ਕੀ ਉਮੀਦਾਂ ਹੈਗੀ ਕਿੰਨੀ ਕੁ ਤੁਹਾਨੂੰ?
ਦੇਖੋ, ਉਮੀਦ ਸਰਕਾਰ ਤੋਂ ਕਰਨਾ ਮੇਰੇ ਹਿਸਾਬ ਨਾਲ ਤਾਂ ਇਸ ਟਾਈਮ ਹਾਸੋਹੀਣੀ ਜਿਹੀ ਗੱਲ ਹੈ, ਕਿਉਂਕਿ ਸੱਤਰ ਪਰਸੈਂਟ ਜਿਹੜਾ ਕੰਮ ਹੈ ਉਹ ਹੈਲਥ ਡਿਪਾਰਟਮੈਂਟ ਦਾ ਉਹ ਸਫਰ ਹੋ ਰਿਹਾ, ਪਰ ਸਰਕਾਰ ਪਤਾ ਨਹੀਂ ਕਿਹੜੀ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ। ਹੁਣ ਕੋਵਿਡ ਸੈਂਪਲਿੰਗ ਹੈ, ਕੋਵਿਡ ਟੀਕਾਕਰਨ ਹੈ, ਬੁਰੀ ਤਰ੍ਹਾਂ ਪ੍ਰਭਾਵਿਤ ਹੈ। ਇਮਿਊਨਾਈਜੇਸ਼ਨ, ਰੂਟੀਨ ਇਮਿਊਨਾਈਜੇਸ਼ਨ ਹੈ ਜਿਹੜੀ, ਉਹ ਵੀ ਪੂਰੀ ਤਰ੍ਹਾਂ ਪ੍ਰਭਾਵਿਤ ਹੈ, ਪਰ ਫਿਰ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਦਸ ਤਰੀਕ ਦੀ ਮੀਟਿੰਗ ਦੇ ਲਈ ਅਸੀਂ ਆਸਵੰਦ ਜ਼ਰੂਰ ਹਾਂ, ਪਰ ਬਹੁਤੀ ਜ਼ਿਆਦਾ ਉਮੀਦ ਨਹੀਂ ਹੈ ਸਾਨੂੰ।
ਹੜਤਾਲ ਕਰਨ ਵਾਸਤੇ ਪਿਛਲੇ ਕਾਫੀ ਸਮੇਂ ਤੋਂ, ਕੋਈ ਪੰਦਰਾਂ ਪੰਦਰਾਂ ਸਾਲ ਤੋਂ ਇਹ ਮੁੰਡੇ ਆਊਟਸੋਰਸ ਤੇ ਕੰਟਰੈਕਟ ਤੇ ਆਪਣਾ ਸ਼ੋਸ਼ਣ ਕਰਵਾ ਰਹੇ ਤੇ ਕਾਫੀ ਸਮੇਂ ਤੋਂ ਐਜੀਟੇਸ਼ਨ ਲੜੀਆਂ ਆ ਜਾ ਰਹੀਆਂ, ਲੇਕਿਨ ਸਰਕਾਰ ਇਹਨਾਂ ਨੂੰ ਪੱਕਾ ਕਰਨ ਵਾਸਤੇ ਇੱਕ ਵਾਰ ਵੀ ਸੰਜੀਦਾ ਨਹੀਂ ਹੋਈ।
ਥੱਲੇ ਥੱਲੇ ਥੱਲੇ।
ਉਹਨਾਂ ਦੇ ਦਿਲ ਵਿੱਚ ਇੱਕ ਵਾਰ ਵੀ ਰਹਿਮ ਨਹੀਂ ਆਈ। ਉਲਟਾ ਇਹਨਾਂ ਦਾ ਸ਼ੋਸ਼ਣ ਕਰਨ ਵਾਸਤੇ ਉਹਨਾਂ ਨੇ ਹੋਰ ਤਰੀਕੇ ਵਰਤਣੇ ਸ਼ੁਰੂ ਕਰਤੇ। ਹੁਣ ਸਾਡਾ ਸੰਘਰਸ਼ ਅਸੀਂ ਤੇਜ਼ ਕਰਤਾ। ਹੁਣ ਆਰ ਜਾਂ ਪਾਰ ਜਾਊਗੀ, ਜਾਂ ਹੜਤਾਲੇ ਚੱਕ ਹੋਊਗੀ, ਜਾਂ ਫਿਰ ਸਰਕਾਰੀ ਆਪਣੀਆਂ ਮੰਗਾਂ ਮੰਨ ਕੇ ਸਾਡਾ ਹੱਲ ਕੱਢੂਗੀ, ਜਾਂ ਫਿਰ ਸਾਡੀ ਲਗਾਤਾਰ ਹੜਤਾਲ ਹੋਊਗੀ।
ਰੋਜ਼ ਵਾਅਦੇ ਕਰਦੇ ਨੇ, ਕਦੀ ਕਹਿੰਦੇ ਮੈਂ ਆਟੋ ਚਲਾਉਂਦਾ ਰਿਹਾ, ਕਦੀ ਕਹਿੰਦੇ ਮੈਂ ਟੈਂਟ ਲਾਉਂਦਾ ਰਿਹਾ। ਕਿ ਲੱਗਦਾ ਨਹੀਂ ਕਿਤੇ ਜਿਹੜੀ ਪੰਜਾਬ ਰੋਡਵੇਜ ਦੀ ਹੜਤਾਲ ਹੈ, ਕਿਤੇ ਨਾ ਕਿਤੇ ਇਸ ਹੜਤਾਲ ਦੇ ਕਾਰਨ ਖਜ਼ਾਨੇ 'ਤੇ ਵੀ ਅਸਰ ਪਵੇਗਾ?
ਦੇਖੋ ਜੀ, ਇਹ ਤਾਂ ਅਸੀਂ ਅਸੀਂ ਖੁਦ ਕਹਿੰਦੇ ਸਾਡਾ ਹੱਲ ਕਰ, ਸਰਕਾਰ ਸਾਡਾ ਹੱਲ ਕਰ ਦੇਵੇ, ਤੇ ਅਸੀਂ ਨਹੀਂ ਇਹ ਕਰਨਾ ਚਾਹੁੰਦੇ ਵੀ ਖਜ਼ਾਨੇ ਪਰ ਜਿਹੜਾ ਭਾਰ ਪੈਂਦਾ ਜਾਂ ਖਜ਼ਾਨੇ ਦਾ ਨੁਕਸਾਨ ਹੁੰਦਾ, ਸਰਕਾਰ ਨੂੰ ਹੱਲ ਕਰਨਾ ਚਾਹੀਦਾ। ਕਰੋੜਾਂ ਰੁਪਈਏ ਮਿੰਟਾਂ ਦੇ ਹਿਸਾਬ ਨਾਲ ਕਮਾਉਣੇ ਵਾਲੇ ਇਹ ਅਦਾਰੇ, ਇਹ ਸਰਕਾਰਾਂ ਖੁਦ ਚਾਹੁੰਦੀਆਂ ਕਿ ਇਹ ਬੰਦ ਹੋ ਜਾਣ।
ਕਿੰਨੇ ਦਿਨ ਦਾ Protest ਹੈ ਇਹ?
ਇਹ Protest ਹੁਣ ਕੋਈ ਪਤਾ ਸਮਾਂ ਸੀਮਾ ਨਹੀਂ ਜੀ, ਅਣਮਿੱਥੇ ਸਮੇਂ ਦਾ Protest.
ਜੇ ਨਾ ਮੰਗਾਂ ਮੰਨੀਆਂ ਗਈਆਂ, ਅਗਲਾ ਕਦਮ ਕੀ ਰਹੇਗਾ?
ਅਗਲਾ ਸੰਘਰਸ਼ ਸਾਡਾ ਹੋਰ ਤਿੱਖਾ ਹੁੰਦਾ ਜਾਊਗਾ ਜੀ। ਅਸੀਂ ਕੁਛ ਵੀ ਰੋਡ ਬਲੋਕ ਚੰਨੀ ਸਾਹਿਬ ਦੇ ਘਰ ਦਾ ਘਿਰਾਓ ਕਰਾਂਗੇ।
ਪੰਜਾਬ ਦੇ ਵਿੱਚ ਵਿਧਾਨ ਸਭਾ ਇਲੈਕਸ਼ਨ ਵੀ ਆ ਰਹੇ ਨੇ। ਕੱਲ੍ਹ ਇਲੈਕਸ਼ਨ ਕਮਿਸ਼ਨ ਨੇ ਐਲਾਨ ਕਰ ਦਿੱਤਾ, ਫਰਵਰੀ ਦੇ ਵਿੱਚ ਇਲੈਕਸ਼ਨ ਵੀ ਨੇ।
ਇਸੇ ਤਰ੍ਹਾਂ ਚੱਲਦਾ ਰਹੂਗਾ ਜੀ।